ਭਾਰਤ ਦੀ ਫੌਜ ਨੇ ਕਰਾਚੀ ਦੇ ਵਿੱਚ ਕਬਜ਼ਾ ਕਰ ਲਿਆ। ਭਾਰਤ ਦੀ ਫੌਜ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਇਹੋ ਜਿਹਾ ਕੋਹਰਾਮ ਮਚਾ ਦਿੱਤਾ ਗਿਆ ਵੀ ਚਾਰੇ ਪਾਸੇ ਧੂੰਆਂ ਹੀ ਧੂੰਆਂ। ਮੌਤਾਂ ਦੀ ਗਿਣਤੀ ਉੱਥੇ ਵੱਧ ਰਹੀ ਹੈ, ਲੋਕਾਂ ਦੇ ਵਿੱਚ ਉੱਥੇ ਹਾਹਾਕਾਰ ਮਚ ਗਈ ਹੈ ਤੇ ਪਾਕਿਸਤਾਨ ਦੀ ਜਿਹੜੀ ਸਰਕਾਰ ਆ ਉਹਦੇ ਵਿੱਚ ਫੁੱਟ ਪੈ ਗਈ ਹੈ ਤੇ ਕਈ ਨੇਤਾ ਜਿਹੜੇ ਪਾਕਿਸਤਾਨ ਦੇ ਵੱਡੇ ਉਹ ਬੰਕਰਾਂ ਦੇ ਵਿੱਚ ਲੁੱਕ ਗਏ ਤੇ ਕਈਆਂ ਦੇ ਵੱਲੋਂ ਦੇਸ਼ ਨੂੰ ਛੱਡ ਦਿੱਤਾ ਗਿਆ। ਆਹ ਦੇਖੋ ਜੀ ਹੈਲੀਕਾਪਟਰ ਦੇ ਵਿੱਚ ਬਹਿਣ ਦੀ ਤਸਵੀਰ, ਆਹ ਦੇਖੋ ਜੀ ਵੱਡੇ ਜਹਾਜ਼ ਵਿੱਚ ਬਹਿਣ ਦੀ ਤਸਵੀਰ। ਉੱਥੇ ਫੁੱਟ ਬਹੁਤ ਵੱਡੇ ਪੱਧਰ ਤੇ ਪੈ ਗਈ ਆ, ਉੱਥੇ ਫੌਜ ਆ ਜਿਹੜੀ ਉਹਦੇ ਵਿੱਚ ਵੀ ਫੁੱਟ ਪੈ ਗਈ ਆ। ਇਹ ਸਾਰੀਆਂ ਖਬਰਾਂ ਗਲਤ ਹਨ, ਇਹਨਾਂ ਖਬਰਾਂ ਦੇ ਉੱਤੇ ਯਕੀਨ ਨਾ ਕਰੋ। ਇਹਨਾਂ ਖਬਰਾਂ ਦੀ ਹਾਲੇ ਤੱਕ ਕੋਈ ਪੁਸ਼ਟੀ ਨਹੀਂ ਹੋਈ। ਭਾਰਤ ਦੇ ਮੀਡੀਆ ਦਾ ਇੱਕ ਹਿੱਸਾ ਜਿਹੜਾ ਖੁਦ ਵਰਦੀਆਂ ਪਾ ਪਾ ਕੇ ਐਂਕਰ ਜਿਹੜੇ ਖਬਰਾਂ ਪੇਸ਼ ਕਰ ਰਹੇ ਆ, ਉਹਨਾਂ ਦੇ ਉੱਤੇ ਦੁੱਕੀ ਦਾ ਯਕੀਨ ਨਾ ਕਰੋ। ਜੇਕਰ ਤੁਸੀਂ ਆਪਦੇ ਸਿਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹੋ ਤਾਂ, ਜੇਕਰ ਤੁਸੀਂ ਮਾਨਸਿਕ ਤੌਰ ਦੇ ਉੱਤੇ ਹਿੱਲਣਾ ਨਹੀਂ ਚਾਹੁੰਦੇ ਤਾਂ ਫਿਰ ਤੁਸੀਂ ਇਹਨਾਂ ਖਬਰਾਂ ਤੇ ਯਕੀਨ ਨਾ ਕਰੋ। ਸਾਨੂੰ ਆਪਣੇ ਦੇਸ਼ ਦੀ ਫੌਜ ਦੇ ਉੱਤੇ ਮਾਣ ਆ, ਹਰ ਦੇਸ਼ ਨੂੰ ਆਪਣੀ ਫੌਜ ਦੇ ਉੱਤੇ, ਆਪਣੇ ਵਤਨ ਦੀ ਮਿੱਟੀ ਦੇ ਉੱਤੇ ਮਾਣ ਹੁੰਦਾ, ਪਰ ਇਸ ਮਾਣ ਦੇ ਚੱਕਰ ਦੇ ਵਿੱਚ, ਇਸ ਦੇਸ਼ ਭਗਤੀ ਦੇ ਮਾਮਲੇ ਦੇ ਵਿੱਚ ਆਪਾਂ ਝੂਠੀਆਂ ਖਬਰਾਂ ਨਾ ਫੈਲਾਈਏ। ਉਧਰ ਪਾਕਿਸਤਾਨ ਵਾਲੇ ਪਾਸੇ ਕੀ ਗੱਲ ਕਹੀ ਜਾ ਰਹੀ ਹੈ ਕਈ ਮੀਡੀਆ ਦੇ ਅੰਗਾਂ ਦੇ ਵੱਲੋਂ ਕਿ ਭਾਰਤ ਦੇ ਵਿੱਚ ਕੋਹਰਾਮ ਮਚ ਗਿਆ, ਭਾਰਤ ਦੇ ਅਸੀਂ ਆਹ ਵੀ ਜਹਾਜ਼ ਡੇਗ ਲਏ, ਭਾਰਤ ਦੇ ਵਿੱਚ ਅਸੀਂ ਆਹ ਵੀ ਗੱਲ ਕਰਤੀ ਆ, ਭਾਰਤ ਦੀ ਇਸ ਵੇਲੇ ਜਨਤਾ ਜਿਹੜੀ ਉਹਦੇ ਵਿੱਚ ਆਹ ਇਸ ਤਰੀਕੇ ਦੇ ਖਿਲਾਰੇ ਪੈ ਗਏ ਆ। ਇਹ ਖਬਰਾਂ ਵੀ ਗਲਤ ਹਨ, ਇਹਨਾਂ ਦੇ ਵਿੱਚ ਵੀ ਕੋਈ ਯਕੀਨ ਨਹੀਂ ਆ, ਕਿਉਂਕਿ ਉੱਥੋਂ ਵਾਲਾ ਮੀਡੀਆ ਵੀ ਇਹੋ ਜਿਹੀਆਂ ਚੀਕਣੀਆਂ ਚੋਪੜੀਆਂ ਮਸਾਲੇ ਲਾ ਲਾ ਕੇ ਖਬਰਾਂ ਪੇਸ਼ ਕਰ ਰਿਹਾ। ਯਕੀਨ ਨਾ ਕਰੋ। ਜਿਹੜੇ ਭਾਰਤ ਦੇ ਲੋਕ ਆ ਉਹ ਭਾਰਤ ਨੂੰ ਮੁਹੱਬਤ ਕਰਦੇ, ਜਿਹੜੇ ਪਾਕਿਸਤਾਨ ਦੇ ਲੋਕ ਆ ਪਾਕਿਸਤਾਨ ਨੂੰ ਮੁਹੱਬਤ ਕਰਦੇ ਆ। ਹੁਣ ਤੱਕ ਦੀ ਜਿਹੜੀ ਜਾਣਕਾਰੀ ਆਈ ਆ, ਪਿਛਲੇ ਤਿੰਨ ਦਿਨਾਂ ਦੇ ਵਿੱਚ ਐਲਓਸੀ ਦੇ ਉੱਤੇ ਜਿਹੜੀ ਕਿ ਖਬਰ ਆਈ ਹੈ ਜੀ ਜੰਮੂ ਕਸ਼ਮੀਰ ਦੇ ਵੱਲੋਂ, ਇਹ ਪਤਾ ਲੱਗਾ ਜੀ ਕਿ ਉੱਥੇ ਸਤਾਰਾਂ ਨਾਗਰਿਕਾਂ ਦੀ ਹੁਣ ਤੱਕ ਐਲਓਸੀ ਦੇ ਉੱਤੇ ਪਾਕਿਸਤਾਨੀ ਫੌਜ ਦੀ ਤਿੰਨ ਦਿਨ ਦੀ ਫਾਇਰਿੰਗ ਦੇ ਕਰਕੇ ਮੌਤ ਹੋਈ ਹੈ, ਜਿਹਦੇ ਵਿੱਚ ਪੰਜ ਬੱਚੇ ਵੀ ਸ਼ਾਮਿਲ ਹੈ। ਜਿਹੜਾ ਹੁਣ ਤੱਕ ਦਾ ਅੰਕੜਾ, ਆਉਂਦੇ ਕੁਝ ਮਿੰਟਾਂ ਵਿੱਚ, ਕੁਝ ਘੰਟਿਆਂ ਦੇ ਵਿੱਚ ਕੀ ਹੋ ਜਾਏ ਕੁਝ ਕਹਿ ਨਹੀਂ ਸਕਦੇ। ਫਿਰ ਇਹ ਗੱਲ ਸੋਚਣ ਵਿਚਾਰਨ ਵਾਲੀ ਬਣਦੀ ਹੈ, ਇਸ ਜੰਗ ਦੇ ਵਿੱਚ ਨੁਕਸਾਨ ਹੋ ਕਿਹਦਾ ਰਿਹਾ? ਇਹ ਗੋਲੇ ਜਿੰਨੇ ਵੀ ਡਿੱਗ ਰਹੇ ਆ ਇਹ ਪੰਜਾਬ ਦੇ ਉੱਤੇ ਕਿਉਂ ਡਿੱਗ ਰਹੇ ਆ? ਕਦੇ ਤੁੰਗਵਾਲੀ ਪਿੰਡ ਦੇ ਵਿੱਚ ਗੋਲਾ ਡਿੱਗਦਾ, ਕਦੇ ਖਾਸੇ ਪਿੰਡ ਦੇ ਵੱਲ ਡਿੱਗਦਾ, ਕਦੇ ਕਿਸੇ ਪਿੰਡ ਦੇ ਵੱਲ ਡਿੱਗਦਾ, ਕਦੇ ਕਿਸੇ ਪਿੰਡ ਦੇ ਵੱਲ ਡਿੱਗਦਾ, ਕਦੇ ਜਲੰਧਰ ਦੇ ਵਿੱਚ ਡਿੱਗਣ ਦੀ ਖਬਰ ਆਉਂਦੀ ਹੈ, ਕਦੇ ਕਿਸੇ ਹੋਰ ਸ਼ਹਿਰ ਦੇ ਵਿੱਚ ਡਿੱਗਣ ਦੀ ਖਬਰ ਆਉਂਦੀ ਹੈ। ਇਹ ਗੋਲੇ ਇਕੱਲੇ ਪੰਜਾਬ ਦੇ ਵਿੱਚ ਹੀ ਕਿਉਂ ਡਿੱਗ ਰਹੇ ਆ? ਇਹਦੇ ਪਿੱਛੇ ਕਾਰਨ ਕੀ ਆ? ਇਹ ਗੱਲ ਲੋਕਾਂ ਦੀ ਸਮਝ ਦਾ ਵਿਸ਼ਾ ਪਤਾ ਨਹੀਂ ਕਿਹੜੇ ਵੇਲੇ ਬਣੂਗੀ, ਪਰ ਗੱਲ ਕੁੱਲ ਮਿਲਾ ਕੇ ਇਹ ਆ ਕਿ ਜੰਗ ਹਾਲੇ ਤੱਕ ਦੋਹਾਂ ਦੇਸ਼ਾਂ ਦੇ ਵਿੱਚ ਲੱਗੀ ਨਹੀਂ, ਪਰ ਮੀਡੀਏ ਦੇ ਵੱਲੋਂ, ਮੀਡੀਏ ਦੇ ਕੁਝ ਹਿੱਸਿਆਂ ਦੇ ਵੱਲੋਂ ਜਿਸ ਤਰੀਕੇ ਨਾਲ ਜ਼ੁਬਾਨੀ ਕਲਾਮੀ ਜੰਗ ਲਾਈ ਗਈ ਹੈ ਉਹਦੇ ਉੱਤੇ ਦੁੱਖ ਹੁੰਦਾ ਤੇ ਇਹ ਜੰਗ ਉਹ ਪੰਦਰਾਂ ਦਿਨ ਪਹਿਲਾਂ ਲਾਈ ਬੈਠੇ ਆ। ਇਹ ਗੱਲ ਸੱਚੀ ਹੈ ਕਿ ਲੰਘੀ ਰਾਤ ਜਲੰਧਰ ਦੇ ਵਿੱਚ ਧਮਾਕੇ ਹੋਏ ਹਨ। ਇਹ ਗੱਲ ਸੱਚੀ ਹੈ ਕਿ ਲੰਘੀ ਰਾਤ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਡਰੋਨ ਹਮਲੇ ਤੇ ਮਿਜ਼ਾਈਲਾਂ ਰਾਹੀਂ ਹਮਲੇ ਕਰਨ ਦੀਆਂ ਖਬਰਾਂ ਪ੍ਰਾਪਤ ਹੋਈਆਂ। ਜੇਕਰ ਇਹ ਖਬਰਾਂ ਝੂਠੀਆਂ ਹੁੰਦੀਆਂ, ਤਾਂ ਫਿਰ ਆਪਾਂ ਨੂੰ ਉਹਨਾਂ ਗੋਲਿਆਂ ਦੇ, ਉਹਨਾਂ ਮਿਜ਼ਾਈਲਾਂ ਦੇ ਤੇ ਉਹਨਾਂ ਡਰੋਨਾਂ ਦੇ ਅੱਜ ਰੂਪ ਨਾ ਮਿਲਦੇ, ਉੱਥੇ ਉਹਨਾਂ ਦੇ ਅੰਗ ਨਾ ਮਿਲਦੇ, ਉਹਨਾਂ ਦੇ ਪੁਰਜੇ ਨਾ ਮਿਲਦੇ, ਜਿਹੜੇ ਕਿ ਹੁਣ ਪੁਲਿਸ ਦੇ ਵੱਲੋਂ ਇਕੱਠੇ ਕੀਤੇ ਗਏ ਆ। ਖਾਸਾ ਪਿੰਡ ਦੇ ਵੱਲੋਂ ਵੀ ਖਬਰ ਆਈ ਹੈ ਤੇ ਤੁੰਗਵਾਲੀ ਪਿੰਡ ਦੇ ਖੇਤਾਂ ਦੇ ਵਿੱਚ ਜਿਹੜੀ ਇਹ ਡਿੱਗੀ ਮਿਜ਼ਾਈਲ ਆ, ਤੇ ਉਹਦੇ ਕਰਕੇ ਵੀ ਆਪਾਂ ਜਾਣਦੇ ਹਾਂ ਕਿ ਉੱਥੇ ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਵਿੱਚ ਦਹਿਸ਼ਤ ਸੀ। ਇਹ ਪਤਾ ਲੱਗਾ ਜੀ ਕਿ ਇੱਕ ਘਰ ਦਾ ਨੁਕਸਾਨ ਹੋਇਆ, ਘਰ ਦੀਆਂ ਖਿੜਕੀਆਂ ਟੁੱਟੀਆਂ, ਦਰਵਾਜ਼ੇ ਟੁੱਟੇ, ਜਿਹੜੀ ਕਿ ਹੁਣ ਤੱਕ ਦੀ ਜਾਣਕਾਰੀ ਆਈ ਆ। ਫਿਲਹਾਲ ਚੰਡੀਗੜ੍ਹ ਅਲਰਟ ਦੇ ਉੱਤੇ ਆ, ਕਿਉਂਕਿ ਉੱਥੇ ਹਵਾਈ ਹਮਲਾ ਹੋਣ ਦੀਆਂ ਸੰਭਾਵਨਾਵਾਂ ਦੇ ਮੱਦੇਨਜ਼ਰ ਅਲਰਟ ਜਾਰੀ ਕਰ ਦਿੱਤਾ ਗਿਆ। ਚੰਡੀਗੜ੍ਹ ਦੇ ਵਿੱਚ ਕੁਝ ਨਾ ਵਾਪਰੇ ਇਸ ਕਰਕੇ ਉੱਥੇ ਅਲਰਟ ਜਾਰੀ ਕਰ ਦਿੱਤਾ ਗਿਆ। ਉੱਥੇ ਬਲੈਕ ਆਊਟ ਦੀ ਗੱਲ ਕਰ ਦਿੱਤੀ ਗਈ ਹੈ। ਫਰੀਦਕੋਟ ਦੇ ਵਿੱਚ ਇੰਟਰਨੈਟ ਦੀ ਸੇਵਾ ਬੰਦ ਕਰ ਦਿੱਤੀ ਗਈ ਹੈ। ਜਲੰਧਰ ਦੇ ਵਿੱਚ ਲੰਘੀ ਰਾਤ ਬਲੈਕ ਆਊਟ ਰਿਹਾ, ਪਰ ਸ਼ੁਰਲੀ ਸ਼ੈੱਡ ਮਹਿਕਮਾ ਵੀ ਇਸ ਵੇਲੇ ਪੂਰੀ ਤਰ੍ਹਾਂ ਸਰਗਰਮ ਹੈ। ਇਹਨਾਂ ਦੇ ਉੱਤੇ ਬਿਲਕੁਲ ਯਕੀਨ ਨਾ ਕਰੋ। ਲੰਘੀ ਰਾਤ ਇਸ ਮਹਿਕਮੇ ਦੇ ਵੱਲੋਂ ਇਹ ਗੱਲ ਕਹੀ ਗਈ, ਸ਼ੁਰਲੀ ਸ਼ੈੱਡ ਮਹਿਕਮੇ ਦੇ ਵੱਲੋਂ, ਕਿ ਜਲੰਧਰ ਦੇ ਸਿਟੀ ਇੰਸਟੀਚਿਊਟ ਦੇ ਕੋਲੇ ਇੱਕ ਬੰਬ ਡਿੱਗ ਪਿਆ। ਬਾਅਦ ਦੇ ਵਿੱਚ ਜਲੰਧਰ ਦੇ ਡਿਪਟੀ ਕਮਿਸ਼ਨਰ ਨੇ ਅੱਧੀ ਰਾਤ ਨੂੰ ਹਿਮਾਂਸ਼ੂ ਅਗਰਵਾਲ ਸਾਹਿਬ ਦੇ ਵੱਲੋਂ ਗੱਲ ਕਹੀ ਗਈ ਹੈ ਕਿ ਇਹ ਸਭ ਕੁਝ ਝੂਠਾ ਹੈ, ਇਹਦੇ ਉੱਤੇ ਯਕੀਨ ਨਾ ਕਰੋ, ਕਿਉਂਕਿ ਬਹੁਤ ਸਾਰੇ ਲੋਕ ਐਸੇ ਆ ਜਿਹੜੇ ਕਿ ਦੋ ਸਾਲ ਪਹਿਲਾਂ, ਇੱਕ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਕ੍ਰੈਸ਼ ਹੋਏ ਜਿਹੜੇ ਫੌਜ ਦੇ ਜਹਾਜ਼ ਆ ਜਾਂ ਵੱਖ-ਵੱਖ ਥਾਵਾਂ ਦੇ ਉੱਤੇ ਅੱਗ ਦੀਆਂ ਜਿਹੜੀਆਂ ਘਟਨਾਵਾਂ, ਉਹਨਾਂ ਨੂੰ ਵੀਡੀਓ ਦੇ ਰੂਪ ਦੇ ਵਿੱਚ ਪੇਸ਼ ਕਰਕੇ ਥੱਲੇ ਨਵੀਆਂ ਕੈਪਸ਼ਨਾਂ ਲਾ ਲਾ ਕੇ ਪੇਸ਼ ਕਰ ਰਹੇ ਆ ਕਿ ਆਹ ਦੇਖੋ ਜੀ, ਇੱਕ ਥਾਂ ਦੇ ਉੱਤੇ ਆਹ ਜਹਾਜ਼ ਡੇਗ ਲਿਆ ਗਿਆ ਜਾਂ ਸਾਡਾ ਡਿੱਗ ਗਿਆ ਜਾਂ ਉਹਨਾਂ ਦਾ ਡਿੱਗ ਗਿਆ, ਆਹ ਦੇਖੋ ਜੀ ਇਹਨੂੰ ਡਰੋਨ ਨੂੰ ਮਾਰ ਦਿੱਤਾ ਗਿਆ। ਉਹ ਪੁਰਾਣੀਆਂ ਗੱਲਾਂ ਨੂੰ ਪੇਸ਼ ਕਰ ਕਰਕੇ ਨਵੇਂ ਦੌਰ ਦੇ ਵਿੱਚ, ਨਵੇਂ ਪ੍ਰਸੰਗ ਦੇ ਵਿੱਚ ਪੇਸ਼ ਕਰ ਰਹੇ ਆ। ਇਹਨਾਂ ਲੋਕਾਂ ਤੋਂ ਸਾਵਧਾਨ ਰਹਿਣ ਦੀ ਲੋੜ ਆ, ਸਾਵਧਾਨ ਰਹਿਣ ਦੀ। ਇਧਰ ਇਹ ਵੀ ਪਤਾ ਲੱਗਾ ਜੀ ਕਿ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੇ ਲੋਕ ਵਸੇ ਆ ਤੇ ਉਹਨਾਂ ਵਿੱਚੋਂ ਕੁਝ ਕੁ ਫਸੇ ਆ, ਉਹਨਾਂ ਦੇ ਵਿਚਾਰ ਆ ਜਿਹੜੇ ਉਹ ਜੰਗ ਦੇ ਪ੍ਰਤੀ ਨਹੀਂ ਆ। ਜੰਗ ਕੋਈ ਵੀ ਦੇਸ਼ ਨਹੀਂ ਚਾਹੁੰਦਾ। ਜੰਗ ਨਾ ਭਾਰਤ ਦੇ ਲੋਕ ਚਾਹੁੰਦੇ ਆ ਬਹੁਤ ਵੱਡੀ ਗਿਣਤੀ 'ਚ, ਨਾ ਪਾਕਿਸਤਾਨ ਦੇ ਲੋਕ ਚਾਹੁੰਦੇ ਆ। ਜੰਗ ਦੇ ਵਿੱਚ ਜੰਗ ਲੁਕੀ ਹੁੰਦੀ ਆ, ਜੰਗ ਤੋਂ ਬਾਅਦ ਇੱਕ ਜੰਗ ਲੱਗਦੀ ਆ। ਇਸ ਗੱਲ ਨੂੰ ਵੀ ਸਮਝਣ ਦੀ ਲੋੜ ਆ। ਸੋ ਪੰਜਾਬ ਦੇ ਵਿੱਚ ਜਿਹੜੇ ਧਮਾਕੇ ਹੋਏ ਹਨ ਜਾਂ ਜੋ ਭਵਿੱਖ ਦੇ ਵਿੱਚ ਹੋਊਗਾ, ਪੰਜਾਬ ਦੇ ਵਿੱਚ ਜਿਹੜੀਆਂ ਤੁਹਾਨੂੰ ਅਸਮਾਨ ਦੇ ਵਿੱਚ ਅੱਗ ਦੀਆਂ ਲਾਟਾਂ ਦਿਸੀਆਂ ਹਨ ਜਾਂ ਜੇਕਰ ਕੁਝ ਭਵਿੱਖ ਦੇ ਵਿੱਚ ਦਿਸਿਆ, ਉਹਦੇ ਕਈ ਤਰ੍ਹਾਂ ਦੇ ਅਰਥ ਕੱਢ ਕੇ ਜ਼ਰੂਰ ਦੇਖਿਓ ਵੀ ਭਾਈ ਇਹ ਅੱਗ ਦੀਆਂ ਲਾਟਾਂ ਨੇ ਜਿਹੜੀਆਂ, ਇਹ ਸੱਚੀ ਮੁੱਚੀ ਅੱਜ ਦੇ ਪ੍ਰਸੰਗ ਦੇ ਵਿੱਚ ਹੀ ਆ, ਇਹ ਰਾਤ ਦੀਆਂ ਹੀ ਆ, ਕੁਝ ਘੰਟਿਆਂ ਦੀਆਂ ਹੀ ਆ, ਜਾਂ ਇਹ ਕੋਈ ਪਿਛਲੀ ਗੱਲ ਹੈਗੀ ਆ। ਸੋ ਅਫਵਾਹਾਂ ਤੋਂ ਬਚੋ, ਆਪਣਿਆਂ ਨੂੰ ਹੌਸਲਾ ਦਿਓ, ਸਮੇਂ ਦੀ ਸਭ ਤੋਂ ਵੱਡੀ ਲੋੜ ਆ। ਬਹੁਤ ਸਾਰੇ ਭੈਣਾਂ ਵੀਰਾਂ ਨੇ ਮੈਨੂੰ ਇਹ ਗੱਲ ਸੁਨੇਹੇ ਦੇ ਰੂਪ ਦੇ ਵਿੱਚ ਪੁੱਛੀ ਆ ਕਿ ਕੀ ਅਸੀਂ ਇੰਡੀਆ ਦੇ ਵਿੱਚ ਆ ਸਕਦੇ ਹਾਂ, ਜੇ ਅਸੀਂ ਇੰਡੀਆ ਦੇ ਵਿੱਚ ਆਏ ਹਾਂ ਤਾਂ ਕੀ ਅਸੀਂ ਆਪਣੇ ਦੇਸ਼ ਦੇ ਵੱਲ ਜਾ ਸਕਦੇ ਹਾਂ। ਇਹ ਗੱਲ ਗੌਰ ਨਾਲ ਸੁਣਨ ਵਾਲੀ ਆ। ਦਿੱਲੀ ਵਾਲਾ ਏਅਰਪੋਰਟ ਖੁੱਲ੍ਹਾ ਹੈ, ਉਹਦੇ ਸਾਰੇ ਟਰਮੀਨਲ ਹਾਲ ਦੀ ਘੜੀ ਚੱਲ ਰਹੇ ਨੇ। ਕੱਲ੍ਹ ਦੇ ਬਾਰੇ ਮੈਂ ਵੀ ਕੁਝ ਨਹੀਂ ਕਹਿ ਸਕਦਾ, ਇਹ ਸਰਕਾਰਾਂ ਨੇ, ਏਅਰਪੋਰਟ ਅਥਾਰਟੀ ਨੇ ਮੌਕੇ ਦੇ ਮੁਤਾਬਕ, ਸਮੇਂ ਦੀ ਨਜ਼ਾਕਤ ਮੁਤਾਬਕ ਫੈਸਲਾ ਲੈਣਾ।
ਪਰ ਇਹ ਗੱਲ ਸੱਚੀ ਆ ਕਿ ਉੱਥੇ ਭੀੜ ਬਹੁਤ ਵੱਡੇ ਪੱਧਰ ਤੇ ਹੋ ਗਈ ਹੈ। ਭਾਰਤ ਦੇ ਕਈ ਏਅਰਪੋਰਟ, ਜਿਹਦੇ ਵਿੱਚ ਅੰਮ੍ਰਿਤਸਰ ਦਾ ਏਅਰਪੋਰਟ, ਚੰਡੀਗੜ੍ਹ ਦਾ ਏਅਰਪੋਰਟ, ਸ਼੍ਰੀਨਗਰ ਦਾ ਏਅਰਪੋਰਟ, ਬਠਿੰਡੇ ਦਾ ਏਅਰਪੋਰਟ, ਸਭ ਕੁਝ ਬੰਦ ਹੈ। ਜਿਹੜੀ ਆਦਮਪੁਰ ਤੋਂ ਫਲਾਈਟ ਜਾਂਦੀ ਹੈਗੀ ਜੀ ਹਜ਼ੂਰ ਸਾਹਿਬ ਦਰਸ਼ਨਾਂ ਦੇ ਲਈ, ਉਹ ਵੀ ਬੰਦ ਕਰ ਦਿੱਤੀ ਗਈ ਆ। ਇਹ ਕਿੰਨੇ ਲੰਮੇ ਸਮੇਂ ਲਈ ਬੰਦ ਆ ਮੈਨੂੰ ਪਤਾ ਨਹੀਂ, ਪਰ ਦਿੱਲੀ ਦੇ ਵਿੱਚ ਇਸ ਵੇਲੇ ਲੋਕਾਂ ਦੀ ਗਿਣਤੀ ਵੱਧ ਗਈ ਹੈ। ਲੋਕ ਪੈਨਿਕ ਹੋ ਗਏ ਜਿਹੜੇ ਚਾਹੁੰਦੇ ਜੀ ਕਿ ਅਸੀਂ ਆਪਣੇ ਦੇਸ਼ ਨੂੰ ਛੇਤੀ ਛੇਤੀ ਮੁੜ ਜਾਈਏ, ਕਿਤੇ ਦਿੱਲੀ ਵਾਲਾ ਏਅਰਪੋਰਟ ਵੀ ਬੰਦ ਨਾ ਹੋ ਜੇ। ਇਹ ਗੱਲ ਬਿਲਕੁਲ ਦਿਮਾਗ ਦੇ ਵਿੱਚ ਵਸਾ ਕੇ ਚੱਲੋ ਕਿ ਤੁਹਾਡੀ ਖੱਜਲਤਾ ਵੱਧ ਸਕਦੀ ਹੈ, ਕਿਉਂਕਿ ਹੁਣ ਵੱਖ-ਵੱਖ ਥਾਵਾਂ ਤੋਂ ਰੂਟ ਬਦਲ ਕੇ ਫਲਾਈਟਾਂ ਜਾ ਰਹੀਆਂ। ਜੇਕਰ ਤੁਸੀਂ ਪਹਿਲਾਂ ਅੱਠ ਘੰਟੇ ਵਿੱਚ ਸਮਾਂ ਤੈਅ ਕਰਦੇ ਸੀ, ਤੁਹਾਡੀ ਫਲਾਈਟ ਅੱਠ ਘੰਟੇ ਦੀ ਹੁੰਦੀ ਸੀ, ਹੋ ਸਕਦਾ ਇਹਨੂੰ ਦਸ ਬਾਰਾਂ ਘੰਟੇ ਲੱਗਣ। ਜੇ ਦਸ ਬਾਰਾਂ ਘੰਟੇ ਲੱਗਣਗੇ, ਰਾਹ ਦੇ ਵਿੱਚ ਕਨੈਕਟਿੰਗ ਫਲਾਈਟ ਹੋਈ, ਹੋ ਸਕਦਾ ਅੱਗੇ ਉਹ ਨਿਕਲ ਜੇ, ਤੁਸੀਂ ਰਾਹ ਦੇ ਵਿੱਚ ਰਹਿ ਜਾਓ ਸੱਤ ਅੱਠ ਦਸ ਘੰਟੇ, ਤੁਹਾਡੀ ਖੱਜਲ ਖੁਆਰੀ ਦੇ ਵਿੱਚ ਵਾਧਾ ਹੋ ਸਕਦਾ। ਪਰ ਤੁਹਾਨੂੰ ਆਉਣ ਤੋਂ ਕੋਈ ਰੋਕ ਨਹੀਂ, ਤੁਹਾਨੂੰ ਜਾਣ ਤੋਂ ਕੋਈ ਰੋਕ ਨਹੀਂ। ਇਹ ਗੱਲ ਕਹੀ ਗਈ ਆ ਏਅਰਪੋਰਟ ਅਥਾਰਟੀ ਦੇ ਵੱਲੋਂ ਕਿ ਪਝੱਤਰ ਮਿੰਟ ਪਹਿਲਾਂ ਬੋਰਡਿੰਗ ਹੋਊਗੀ, ਤਿੰਨ ਘੰਟੇ ਪਹਿਲਾਂ ਤੁਸੀਂ ਇੱਥੇ ਏਅਰਪੋਰਟ ਤੇ ਪਹੁੰਚਣਾ ਹੀ ਪਹੁੰਚਣਾ। ਦੋਹਰੀ ਵਾਰ ਤੁਹਾਡੀ ਇਸ ਵੇਲੇ ਸਿਕਿਉਰਿਟੀ ਚੈਕਿੰਗ ਹੋਊਗੀ, ਜਿਹੜੀ ਕਿ ਹੁਣ ਤੱਕ ਖਬਰ ਸਾਹਮਣੇ ਆਈ ਆ। ਸੋ ਗੱਲ ਇਹ ਜੀ ਕਿ ਜਿੰਨੀ ਜਾਣਕਾਰੀ ਹੈ ਉਨੀ ਜਾਣਕਾਰੀ ਹੀ ਅੱਗੇ ਪਹੁੰਚਾਓ ਤੇ ਸੋਸ਼ਲ ਮੀਡੀਆ ਦੇ ਉੱਤੇ ਆਏ ਹੋਏ ਕਿਸੇ ਵੀ ਮੈਸੇਜ ਨੂੰ ਬਿਨਾਂ ਕਿਸੇ ਪੁਸ਼ਟੀ ਦੇ ਅੱਗੇ ਤੋਂ ਅੱਗੇ ਨਾ ਪਹੁੰਚਾਓ। ਜੰਗ ਵਰਗਾ ਮਾਹੌਲ ਹੈ, ਜੰਗ ਲੱਗੀ ਨਹੀਂ ਹੈ। ਅਫੀਸ਼ੀਅਲ ਤੌਰ ਦੇ ਉੱਤੇ ਜੰਗ ਵਰਗਾ ਮਾਹੌਲ ਹੈ, ਟੀਵੀ ਚੈਨਲਾਂ ਦੇ ਉੱਤੇ ਜੰਗ ਲੱਗੀ ਹੋਈ ਹੈ। ਵੈਸੇ ਅਸਲ ਗਿਣਤੀ ਦੇ ਵਿੱਚ ਬੰਦੇ ਸਤਾਰਾਂ ਮਰੇ ਹਨ ਐਲਓਸੀ ਦੇ ਉੱਤੇ, ਤੇ ਉਦਾਂ ਵੈਸੇ ਇਹਨਾਂ ਨੇ ਵਾਰ-ਵਾਰ ਕੈਪਸ਼ਨਾਂ ਇਹ ਲਾਈਆਂ ਨੈਸ਼ਨਲ ਮੀਡੀਆ ਦੇ ਇੱਕ ਹਿੱਸੇ ਦੇ ਵੱਲੋਂ ਕਿ ਲਗਾਤਾਰ ਲੋਗੋਂ ਕੀ ਮੌਤੋਂ ਕੀ ਗਿਣਤੀ बढ़ ਰਹੀ ਹੈ, ਲਗਾਤਾਰ ਲੋਕ ਮਰ ਰਹੇ ਹੈ। ਤੁਸੀਂ ਉਹਨਾਂ ਲੋਕਾਂ ਦਾ ਫਿਕਰ ਕਰੋ ਜਿਹੜੇ ਕਿ ਬੰਕਰਾਂ ਦੇ ਵਿੱਚ ਲੁੱਕ ਕੇ ਅੱਜ ਆਪਣੀ ਜ਼ਿੰਦਗੀ ਨੂੰ ਕੱਟ ਰਹੇ ਆ। ਤੁਸੀਂ ਦੇਖੋ ਵੀ ਜਿਹੜੇ ਸਰਹੱਦੀ ਖੇਤਰ ਦੇ ਵੱਲ, ਜੰਮੂ ਕਸ਼ਮੀਰ ਦੇ ਵੱਲ ਲੋਕ ਰਹਿੰਦੇ ਆ, ਪਿੰਡਾਂ ਦੇ ਵਿੱਚ ਰਹਿੰਦੇ ਆ, ਉਹ ਰੋਟੀ ਖਾ ਕੇ ਦਿਨ ਛਿਪਦੇ ਸਾਰ ਆਪਦੇ ਬੰਕਰਾਂ ਦੇ ਵਿੱਚ, ਘਰਾਂ ਦੇ ਵਿੱਚ ਬੰਕਰ ਬਣਾ ਕੇ ਬੈਠੇ ਆ। ਉਹਨਾਂ ਨੂੰ ਆਪਾਂ ਦੇਖੀਏ, ਆਪਾਂ ਇਹ ਨਾ ਦੇਖੀਏ ਕਿ ਇਸ ਵੇਲੇ ਟੀਵੀ ਚੈਨਲਾਂ ਦੇ ਉੱਤੇ ਕੀ ਚੱਲਦਾ। ਟੀਵੀ ਚੈਨਲ ਦੇਖਣੇ ਜੇ ਬੰਦ ਕਰ ਦਿਓਗੇ, ਤੁਹਾਡੇ ਅੱਧੇ ਮਸਲੇ ਹੱਲ ਹੋ ਜਾਣੇ। ਮੈਂ ਫੇਰ ਬੇਨਤੀ ਕਰਦਾ, ਭਾਰਤ ਦੀ ਸਰਕਾਰ ਕੀ ਫੈਸਲੇ ਕਰਦੀ ਆ, ਪਾਕਿਸਤਾਨ ਦੀ ਸਰਕਾਰ ਕੀ ਫੈਸਲੇ ਕਰਦੀ ਆ, ਬਾਅਦ ਦੀਆਂ ਗੱਲਾਂ। ਸਾਨੂੰ ਆਪਣੇ ਦੇਸ਼ ਦੇ ਉੱਤੇ ਮਾਣ ਸੀ, ਹੈ ਤੇ ਰਹੂਗਾ। ਪਰ ਗੱਲ ਕੁੱਲ ਮਿਲਾ ਕੇ ਇਹ ਆ, ਅੱਗ ਉਗਲਣ ਵਾਲੇ ਲੋਕਾਂ ਦਾ ਕੋਈ ਧਰਮ ਨਹੀਂ ਹੁੰਦਾ। ਅੱਗ ਉਗਲਣ ਵਾਲੇ ਲੋਕਾਂ ਤੋਂ ਬਚਣਾ ਸਮੇਂ ਦੀ ਬਹੁਤ ਵੱਡੀ ਲੋੜ ਆ। ਏਅਰਪੋਰਟ ਭਾਰਤ ਦੇ ਕਈ ਬੰਦ ਆ, ਇੱਕ ਗੱਲ। ਦੂਜੀ ਗੱਲ ਆ ਵੀ ਪੰਜਾਬ ਸਮੇਤ ਕਈ ਦੇਸ਼ ਸੂਬਿਆਂ ਦੇ ਵਿੱਚ ਬਲੈਕ ਆਊਟ ਆ। ਤੀਜੀ ਗੱਲ ਇਹ ਆ ਕਿ ਪੰਜਾਬ ਦੇ ਸਕੂਲ ਤੇ ਕਾਲਜ ਤੇ ਯੂਨੀਵਰਸਿਟੀਆਂ ਤਿੰਨ ਦਿਨ ਦੇ ਲਈ ਬੰਦ ਆ। ਚੌਥੀ ਗੱਲ ਇਹ ਆ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਕਰ ਦਿੱਤਾ ਗਿਆ। ਪੰਜਵੀਂ ਗੱਲ ਇਹ ਆ ਕਿ ਸਰਹੱਦੀ ਖੇਤਰ ਦੇ ਪਿੰਡਾਂ ਦੇ ਲੋਕ ਆ ਜਿਹੜੇ ਕਈ ਵੱਖ-ਵੱਖ ਥਾਵਾਂ ਤੇ ਹੋਰ ਪਹੁੰਚ ਗਏ। ਕਈ ਇਹ ਗੱਲ ਕਹਿੰਦੇ ਕਿ ਮਰਨਾ ਮਨਜ਼ੂਰ ਆ, ਅਸੀਂ ਘਰ ਨਹੀਂ ਛੱਡਣਾ। ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਪੰਜਾਬ ਦੀ ਅੱਜ ਮਹੱਤਵਪੂਰਨ ਮੀਟਿੰਗ ਹੋਈ ਆ, ਉਹਦੇ ਵਿੱਚ ਦਸ ਮੰਤਰੀਆਂ ਦੀ ਡਿਊਟੀ ਲਾਈ ਗਈ ਹੈ ਜੀ ਕਿ ਤੁਸੀਂ ਸਰਹੱਦੀ ਖੇਤਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਸਹੂਲਤਾਂ ਦਾ, ਲੋਕਾਂ ਦੀਆਂ ਲੋੜਾਂ ਦਾ ਤੇ ਲੋਕਾਂ ਦੀਆਂ ਪਰੇਸ਼ਾਨੀਆਂ ਦਾ ਹਾਲ ਦੇਖਣਾ।
ਚੰਗੀ ਗੱਲ ਆ, ਇਦਾਂ ਦੇ ਉਦਮ ਹੁੰਦੇ ਰਹਿਣੇ ਚਾਹੀਦੇ ਆ। ਤੇ ਉਸ ਤੋਂ ਅਗਲੀ ਗੱਲ ਇਹ ਆ, ਜਿਹੜੇ ਲੋਕ ਪੈਨਿਕ ਕਰਦੇ ਆ, ਜਿਹੜੇ ਲੋਕ ਕਾਲਾਬਾਜ਼ਾਰੀ ਕਰਦੇ, ਜਿਹੜੇ ਲੋਕ ਇੱਥੇ ਜਮਾਖੋਰੀ ਕਰਦੇ, ਜਿਹੜੇ ਲੋਕ ਇਸ ਸੰਕਟ ਦੇ ਮੌਕੇ ਲੁੱਟਦੇ ਆ, ਉਹਨਾਂ ਦੇ ਲਈ ਪ੍ਰਸ਼ਾਸਨ ਦੀ ਚੇਤਾਵਨੀ ਆ, ਬੰਦੇ ਦੇ ਪੁੱਤ ਬਣ ਕੇ ਚੱਲੋ, ਸੰਕਟ ਦੇ ਵਿੱਚ ਲੋਕਾਂ ਨੂੰ ਲੁੱਟਣਾ ਬੰਦ ਕਰੋ। ਇਹੋ ਜਿਹੀ ਸਥਿਤੀ ਆ ਜਿਹੜੀ ਉਹ ਨਾ ਪੈਦਾ ਕਰੋ ਵੀ ਆਪਾਂ ਕਹਿੰਦੇ ਨੇ ਵੀ ਹੁਣ ਤਾਂ ਗੱਲ ਖਤਮ ਹੋ ਗਈ ਆ, ਹੁਣ ਤਾਂ ਭਾਈ ਆਟਾ ਮੁੱਕ ਜਾਣਾ, ਲਓ ਜੀ ਜਮ੍ਹਾਂ ਕਰ ਲਓ, ਜੋ ਕੁਝ ਲੈ ਗਏ ਲੈ ਗਏ, ਜਿਹੜਾ ਰਹਿ ਗਿਆ ਰਹਿ ਗਿਆ। ਇਦਾਂ ਦੀ ਗੱਲ ਨਹੀਂ ਆ, ਕੁਛ ਨਹੀਂ ਹੋਇਆ। ਪੰਜਾਬ ਭੁੱਖਾ ਨਹੀਂ ਮਰਦਾ, ਪੰਜਾਬ ਭੁੱਖਿਆਂ ਨੂੰ ਰਜਾਉਂਦਾ। ਤੇ ਪੰਜਾਬ ਦਾ ਨੁਕਸਾਨ ਹੋ ਰਿਹਾ ਮੇਰੇ ਵੀਰੋ, ਇਹ ਗੱਲ ਚੇਤੇ ਜ਼ਰੂਰ ਰੱਖਿਓ, ਪੰਜਾਬ ਦਾ ਹੀ ਅੱਜ ਨੁਕਸਾਨ ਹੋ ਰਿਹਾ। ਮੈਂ ਮੁੱਢ ਦੇ ਵਿੱਚ ਗੱਲ ਕਹੀ ਸੀ, ਗੋਲੇ ਪੰਜਾਬ ਤੇ ਹੀ ਕਿਉਂ ਡਿੱਗਦੇ ਹਨ? ਸਾਨੂੰ ਸਾਰੇ ਭਾਰਤ ਦੇ ਉੱਤੇ ਮਾਣ ਆ, ਪਰ ਭਾਈ ਰਾਜਸਥਾਨ ਦਾ ਵੀ ਇੱਕ ਹਿੱਸਾ ਬਾਰਡਰ ਦੇ ਰੂਪ ਦੇ ਵਿੱਚ ਆ, ਗੁਜਰਾਤ ਦਾ ਵੀ ਬਾਰਡਰ ਲੱਗਦਾ, ਨੁਕਸਾਨ ਹਮੇਸ਼ਾ ਪੰਜਾਬ ਦਾ ਹੋਇਆ। ਪੰਜਾਬੀਆਂ ਨੂੰ ਖੜਮਸਤੀ ਚੜ੍ਹ ਜਾਂਦੀ ਆ ਜੰਗ ਦੇ ਨਾਂ ਦੇ ਉੱਤੇ, ਲੋਕ ਭੰਗੜੇ ਪਾਉਣ ਲੱਗ ਜਾਂਦੇ ਜੰਗ ਦੇ ਨਾਂ ਦੇ ਉੱਤੇ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਬਹਾਦਰ ਬਹੁਤ ਆ, ਇਹਦਾ ਮਤਲਬ ਇਹ ਆ ਕਿ ਸਾਡੇ ਵਿੱਚੋਂ ਕੁਝ ਕੁ ਲੋਕ ਮੂਰਖ ਬਹੁਤ ਆ। ਬਹਾਦਰ ਲੋਕ ਇਹੋ ਜਿਹੀਆਂ ਹੋਸ਼ੀਆਂ ਹਰਕਤਾਂ ਨਹੀਂ ਕਰਦੇ ਹੁੰਦੇ, ਇਹ ਮੂਰਖ ਕਰਦੇ ਹੁੰਦੇ ਆ, ਜਿਹੜੇ ਬਲੈਕ ਆਊਟ ਦੇ ਵਿੱਚ ਵੀ ਪਟਾਕੇ ਚਲਾਉਂਦੇ ਹੋਣ, ਜਿਹੜੇ ਖੇਤਾਂ ਦੇ ਵਿੱਚ ਡਿੱਗੀਆਂ ਹੋਈਆਂ ਮਿਜ਼ਾਈਲਾਂ ਜਾਂ ਡਿੱਗੇ ਹੋਏ ਰਾਕਟ ਜਾਂ ਡਿੱਗੇ ਹੋਏ ਡਰੋਨਾਂ ਦੇ ਨਾਲ ਫੋਟੋਆਂ ਕਰਵਾ ਕੇ ਗੱਲ ਕਹਿੰਦੇ ਹੋਣ, ਕੀ ਭਾਅ ਵਿਕਦਾ ਹੋਊਗਾ ਯਾਰ ਜੇ ਆਪਾਂ ਕਬਾੜੀਏ ਨੂੰ ਵੇਚਣਾ ਹੋਵੇ। ਇਹ ਰੀਲਾਂ ਬਣਾਉਣ ਦੇ ਲਈ ਗੱਲਾਂ ਕੰਮ ਆਉਂਦੀਆਂ, ਜਦੋਂ ਪਤਾ ਹੋਵੇ ਕਿ ਇਹ ਨਹੀਂ ਜਾਣਕਾਰੀ ਵੀ ਅਗਲੇ ਪਲ ਦੇ ਵਿੱਚ ਮੇਰੇ ਮੂਹਰੇ ਕੀ ਡਿੱਗ ਪੈਣਾ ਤੇ ਪਤਾ ਨਹੀਂ ਕਿਹਨੇ ਕਿਹਨੇ ਖਤਮ ਹੋ ਜਾਣਾ, ਉਦੋਂ ਫਿਰ ਇਹ ਗੱਲਾਂ ਸ਼ੋਭਦੀਆਂ ਨਹੀਂ ਤੇ ਸੁੱਝਦੀਆਂ ਨਹੀਂ। ਰੀਲ ਵਾਲੀ ਜ਼ਿੰਦਗੀ ਤੇ ਰੀਲਾਂ ਵਾਲੀ ਜ਼ਿੰਦਗੀ ਤੇ ਰੀਅਲ ਜ਼ਿੰਦਗੀ ਦੇ ਵਿੱਚ ਅੰਤਰ ਹੁੰਦਾ। ਆਪਾਂ ਰੀਲਾਂ ਵਾਲੀ ਜ਼ਿੰਦਗੀ ਨਹੀਂ, ਆਪਾਂ ਰੀਅਲ ਜ਼ਿੰਦਗੀ ਦੇ ਵਿੱਚ ਅਮਲ ਕਰਨਾ ਸ਼ੁਰੂ ਕਰੀਏ, ਆਪਾਂ ਰੀਅਲ ਜ਼ਿੰਦਗੀ ਨੂੰ ਸਮਝੀਏ। ਸੋ ਗੱਲ ਮੁੱਕਦੀ ਇੱਥੇ ਹੈ ਜੀ, ਕੁੱਲ ਮਿਲਾ ਕੇ ਸੌ ਹੱਥ ਰੱਸਾ ਸਿਰੇ ਤੇ ਗੰਢ। ਪੰਜਾਬ ਦੇ ਵਿੱਚ ਲੰਘੇ ਚੌਵੀ ਘੰਟਿਆਂ ਦੇ ਵਿੱਚ ਕਈ ਥਾਵਾਂ ਤੇ ਧਮਾਕੇ ਹੋਏ ਆ, ਕਈ ਥਾਵਾਂ ਦੇ ਵਿੱਚ ਡਰੋਨ ਡਿੱਗੇ ਆ, ਕਈ ਥਾਵਾਂ ਤੇ ਮਿਜ਼ਾਈਲਾਂ ਡਿੱਗੀਆਂ, ਜਲੰਧਰ ਦੇ ਵਿੱਚ ਵੀ ਅੱਗ ਦੀਆਂ ਲਾਟਾਂ ਦੇਖੀਆਂ ਗਈਆਂ, ਵੱਖ-ਵੱਖ ਥਾਵਾਂ ਦੇ ਉੱਤੇ ਹੋਰ ਵੀ ਇਹੋ ਜਿਹੀਆਂ ਜਿਹੜੀਆਂ ਉਹ ਕਾਰਵਾਈਆਂ ਦੇਖੀਆਂ ਗਈਆਂ। ਪਰ ਪੁਲਿਸ ਦੇ ਵੱਲੋਂ ਤੇ ਫੌਜ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਪੂਰੇ ਚੌਕਸ ਹਾਂ। ਫੌਜ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪੰਜਾਬ ਸਮੇਤ ਪੂਰੇ ਭਾਰਤ ਦਾ ਕੋਈ ਨੁਕਸਾਨ ਨਹੀਂ ਹੋਣ ਦਿਆਂਗੇ। ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਆਪਰੇਸ਼ਨ ਸਿੰਦੂਰ ਹਾਲੇ ਵੀ ਚੱਲ ਰਿਹਾ, ਅੱਤਵਾਦੀਆਂ ਦਾ ਖਾਤਮਾ ਕਰ ਦੇਣਾ, ਪਰ ਅਸੀਂ ਉਧਰ ਜਾ ਕੇ ਕਬਜ਼ਾ ਕਰ ਲਿਆ, ਉਧਰ ਤਬਾਹੀਆਂ ਠਾ ਦਿੱਤੀਆਂ, ਉਹਨਾਂ ਨੇ ਇੱਧਰ ਆ ਕੇ ਬਹੁਤ ਨੁਕਸਾਨ ਕਰਤਾ। ਇਹ ਗੱਲਾਂ ਹਾਲੇ ਝੂਠੀਆਂ ਹਨ। ਬੇਕਸੂਰ ਲੋਕ ਭਾਵੇਂ ਥੋੜੇ ਮਰਨ ਭਾਵੇਂ ਬਹੁਤੇ ਮਰਨ, ਹਰ ਬੰਦਾ ਆਪਦੇ ਟੱਬਰ ਲਈ ਬੜਾ ਮਹੱਤਵਪੂਰਨ ਹੁੰਦਾ। ਇਹਨਾਂ ਗੱਲਾਂ ਵੱਲ ਦੇਖੀਏ, ਹੋਛਿਆਂ ਤੋਂ, ਫੁਕਰਿਆਂ ਤੋਂ, ਅਫਵਾਹਾਂ ਫੈਲਾਉਣ ਵਾਲਿਆਂ ਤੋਂ, ਗੱਲ ਚੱਬ ਕੇ ਕਰਨ ਵਾਲਿਆਂ ਤੋਂ, ਤੂੰਬਾ ਲਾ ਕੇ ਨੱਠਣ ਵਾਲਿਆਂ ਤੋਂ ਸੁਚੇਤ ਰਹੋ। ਜੋ ਹਕੀਕਤ ਹੈ ਉਹਨੂੰ ਸਮਝੋ ਤੇ ਜਾਣੋ, ਘਬਰਾਓ ਨਾ, ਦੂਜਿਆਂ ਨੂੰ ਵੀ ਘਬਰਾਹਟ ਦੇ ਵਿੱਚੋਂ ਕੱਢੋ, ਉਹਨਾਂ ਦੇ ਸਾਰਥੀ ਬਣੋ, ਉਹਨਾਂ ਦੇ ਸਹਿਯੋਗੀ ਬਣੋ। ਜੇਕਰ ਕੋਈ ਘਬਰਾਹਟ ਦੇ ਵਿੱਚ ਹੈ, ਉਹਨੂੰ ਇਹ ਗੱਲ ਕਹੋ, ਨਾਲ ਖੜਾਂ ਤੇਰੇ, ਚਿੰਤਾ ਨਹੀਂ ਕਰਨੀ, ਕੁਛ ਨਹੀਂ ਵਿਗੜਦਾ।